ਦੋ ਮੁੰਡੇ ਆਏ ਗੱਡੀ 'ਚ, ਕਹਿੰਦੇ ਸਾਨੂੰ ਕਿਰਾਏ ਵਾਸਤੇ ਗੱਡੀ ਚਾਹੀਦੀ। ਕਹਿੰਦੇ ਕੋਈ ਨਹੀਂ, ਮਿਲ ਜੂ। ਬਸ ਉਹ ਬੈਠਾ ਵਾ ਤੇ ਬੈਠੇ ਨੂੰ ਗੋਲੀ ਮਾਰ।
ਜਿਹਨਾਂ ਦੀ ਡੈਥ ਹੋਈ, ਇਹਨਾਂ ਦੇ ਪਰਿਵਾਰ ਚ ਕੌਣ?
ਉਹਨਾਂ ਦਾ ਰਹਿੰਦਾ ਕਿ ਸਾਰੇ ਪਰਿਵਾਰ ਚੋਂ ਆਪਣੇ ਸਾਡੇ ਚੋਂ ਜਿੱਦਾਂ।
ਤੇ ਉਹਨਾਂ ਦਾ ਬੇਟਾ ਹੀ ਉਹਦੇ।
ਇੱਕ ਬੇਟਾ ਵਾ ਸਤਾਰਾਂ ਸਾਲ ਦਾ।
ਕਮਾਉਣ ਵਾਲਾ ਕੋਈ?
ਕਮਾਉਣ ਵਾਲੇ ਉਹ ਉਹੀ ਆ।
ਕੀ ਕੰਮ ਕਰਦੇ ਸੀ?
ਖੇਤੀਬਾੜੀ ਦਾ, ਇੱਕ ਮੈਡੀਕਲ ਸਟੋਰ ਸੀ, ਖੇਤੀਬਾੜੀ ਦਾ ਕੰਮ ਕਰਦਾ।
ਕਿੰਨੀ ਵਾਰ ਸਰਪੰਚ ਬਣੇ ਸੀਗੇ, ਉਸ ਬਾਰੇ?
ਚੌਥੀ ਵਾਰ। ਐਰਕਾਂ ਤੇ ਉਹ ਐ- ਐ- ਐਸੀ ਸੀ, ਪਰ ਉਹ ਇਹਨਾਂ ਨੇ ਚਲੋ ਬਣਾਈ ਬਣਾਈ, ਉਹ ਉਹ ਹੀ ਕੰਮ ਕੁਮ ਕਰਦੇ।
ਪਹਿਲਾਂ ਵੀ ਕੋਈ ਹਮਲਾ ਹੋਇਆ ਇਹਨਾਂ ਤੇ?
ਪਹਿਲਾਂ ਵੀ ਥੋੜਾ ਸਮਾਂ ਪਹਿਲਾਂ ਵੀ ਹੋਇਆ, ਉਹ 'ਚ ਕੋਈ ਕਾਰਵਾਈ ਨਹੀਂ ਹੋਈ।
ਹਾਂਜੀ, ਕੀ ਨਾਮ ਹੈ ਜੀ?
ਭਾਈ, ਕੀ ਨਾਮ ਤੁਹਾਡਾ?
ਨਰਿੰਦਰ ਸਿੰਘ ਨਾਂ ਜੀ, ਮੇਰਾ ਪਿੰਡ ਚੀਮਾ ਖੁੱਡੀ।
ਇਹ ਕਿਹੜੇ ਪਿੰਡ ਦਾ ਜੀ?
ਇਹ ਚੀਮਾ ਖੁੱਡੀ ਤੋਂ।
ਕੀ ਕਰਨਾ ਹੈ?
ਇਹ ਜੀ ਅਹ, ਮੌਜੂਦਾ ਅਹ, ਚਾਰ ਵਾਰੀ ਦੇ ਸਰਪੰਚ ਆ ਪਿਛਲੀ ਤਾਂ ਐਰਕਾ ਟਰਮ ਐਸਸੀ ਟਰਮ ਹੀ, ਉਹਦੇ ਵਿੱਚ ਵੀ ਇਹਨਾਂ ਨੇ ਸਰਪੰਚ ਬਣਵਾਇਆ, ਸੰਮਤੀ ਮੈਂਬਰ ਵੀ ਪਿਛਲੀ ਵਾਰੀ ਦੇ। ਇਹ ਪਿੰਡ 'ਚ ਦੋ ਤਿੰਨ ਵਾਰੀ ਅੱਗੇ ਵੀ ਇਹਨਾਂ ਤੇ ਹਮਲਾ ਹੋਇਆ, ਕੋਈ ਕਾਰਵਾਈ ਨਹੀਂ ਹੋਈ, ਧਮਕੀਆਂ ਮਿਲਦੀਆਂ ਰਹੀਆਂ। ਇੱਕ ਦੋ ਵਾਰੀ ਇਹਨਾਂ ਨੂੰ ਗੈਂਗਸਟਰ ਵੱਲੋਂ ਵੀ ਧਮਕੀਆਂ ਮਿਲੀਆਂ, ਪਰ ਕੋਈ ਬਹੁਤੀ ਕਾਰਵਾਈ ਨਹੀਂ ਹੋ ਸਕੀ। ਹੁਣ ਅੱਜ ਕੋਈ ਇਹਨਾਂ ਦੇ ਘਰ ਆਇਆ, ਇਹਨਾਂ ਨੇ ਨਾ ਕਾਰ ਰੈਂਟ ਤੇ ਦਿੰਦੇ ਹੁੰਦੇ ਸੀ, ਕਾਰ ਰੈਂਟ ਤੇ ਲੈਣ ਵਾਸਤੇ ਆਏ। ਜਦੋਂ ਉਹਨਾਂ ਨੇ ਅੰਦਰ ਹਾਲ ਖੋਲ ਕੇ ਵਿਖਾਲਣ ਲੱਗੇ ਤੇ ਕਹਿੰਦੇ ਵੀ ਸਾਨੂੰ ਆਰਸੀ ਵਿਖਾ ਲਓ। ਜਦੋਂ ਆਰਸੀ ਵਿਖਾਲਣ ਲੱਗੇ ਤੇ ਇਹਨਾਂ ਦੇ ਦੋ ਗੋਲੀਆਂ ਮਾਰਤੀਆਂ, ਦੋ ਜਣੇ ਸੀ, ਇੱਕ ਗੋਲੀ ਮਾਰੀ ਇੱਕ।
ਸਰ, ਇਹਨਾਂ ਦਾ ਨਾਮ ਕੀ ਇਹਨਾਂ ਦਾ?
ਜੁਗਰਾਜ ਸਿੰਘ ਨਾਲ।
ਪਰਿਵਾਰ ਚ ਕੌਣ ਕੌਣ ਹੈ?
ਪਰਿਵਾਰ ਚ ਇਹਨਾਂ ਦਾ ਬੇਟਾ ਹੈ, ਇੱਕ ਇਹਨਾਂ ਦੇ ਵਾਈਫ ਹੈ।
ਹਮਲਾਵਰ।